ਵੀ ਇਹਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ। ਇਹ ਕਿਸੇ ਐਡੇ ਵੱਡੇ ਸ਼ਖਸ ਦੇ ਚੁੰਡੀ ਵੱਢ ਲਈ ਸੀ ਇਹਨੇ, ਜਿਹੜਾ ਇਹਦੇ ਤੇ ਇਹ ਸਾਰਾ ਡਰਾਮਾ ਕੀਤਾ ਗਿਆ। ਮੈਂ ਇਹ ਕਹਿਣਾ, ਇਹ ਇੰਟਰਵਿਊ ਇਹਨੇ ਕੀਤੀ ਨਹੀਂ, ਇਹ ਤੋਂ ਵੱਡੇ ਸੱਪਾਂ ਵੱਲੋਂ ਕਰਵਾਈ ਗਈ ਹੈ। ਉਹਦੇ ਵਿੱਚ ਇਹਨੇ ਖਹਿਰਾ ਸਾਹਿਬ ਦਾ ਨਾਮ ਲਿਆ। ਤੁਸੀਂ ਕਦੇ ਦੇਖਿਆ ਕੋਈ ਮੁਲਾਜ਼ਮ ਇਸ ਤਰ੍ਹਾਂ ਕਿਸੇ ਲੀਡਰ ਨੂੰ, ਵੱਡੇ ਲੀਡਰ ਨੂੰ ਕੋਈ ਟਾਰਗੇਟ ਕਰਦਾ ਹੋਵੇ? ਸੁਖਪਾਲ ਸਿੰਘ ਖਹਿਰਾ ਸਤਾਰਾਂ ਗ੍ਰਾਮ ਚਿੱਟਾ ਉਹਨੇ ਤਾਂ ਨਹੀਂ ਪਲਾਂਟ ਕਰਤਾ? ਅਮਨਦੀਪ ਵਰਗੀਆਂ ਕੁੜੀਆਂ ਮੁੰਡਿਆਂ ਦੇ ਕੇਸ ਇਹ ਉਦਾਹਰਨਾਂ ਨੇ ਕਿ ਇਹ ਸੱਪਾਂ ਤੇ ਜਦੋਂ ਆਪਦੇ ਤੇ ਪੈਂਦੀ ਹੈ ਜਾਂ ਜਦੋਂ ਇਹਨਾਂ ਦੀ ਈਗੋ ਹਰਟ ਤੁਸੀਂ ਕਰ ਦਿੰਦੇ ਹੋ ਤਾਂ ਇਹ ਬੰਦੇ ਨੂੰ ਕਿਵੇਂ ਰਗੜ ਕੇ ਰੱਖ ਦਿੰਦੇ ਆ। ਸਤਾਰਾਂ ਗ੍ਰਾਮ ਚਿੱਟਾ ਉਹਦੇ ਤੇ ਪਾਇਆ ਗਿਆ, ਵਿਜੀਲੈਂਸ ਵਾਲਾ ਕੇਸ ਉਹਦੇ ਤੇ ਪਾਤਾ, ਪ੍ਰਾਪਰਟੀ ਉਹਦੀ ਫਰੀਜ਼ ਕਰਤੀ। ਪੁਲਿਸ ਦੇ ਕੋਲੇ ਫਰੀਜ਼ ਵਾਲੇ ਡਰਾਮੇ ਤੋਂ ਬਿਨਾਂ ਕੋਈ ਡਰਾਮਾ ਹੀ ਨਹੀਂ ਬਚਿਆ ਸੀ ਵੀ ਅਸੀਂ ਆਪਦੇ ਮੁੱਖ ਮੰਤਰੀ ਦੀ, ਆਪਦੇ ਐਮਐਲਏ ਦੀ ਇੱਜ਼ਤ ਕਿਵੇਂ ਬਚਾਈਏ। ਪਰ ਪੁਲਿਸ ਇੱਕ bhagwant mann ਦੇ ਮੂੰਹੋਂ ਨਿਕਲੀਆਂ ਗੱਲਾਂ ਨੂੰ ਪੁਗਾਉਣ ਦੇ ਲਈ ਆਊਟ ਆਫ ਦਾ ਵੇ ਜਾ ਕੇ ਡਰਾਮੇ ਕਰ ਰਹੀ ਹੈ। ਐਡਾ ਵੱਡਾ ਮਤਲਬ ਡਰਾਮਾ ਕਰਕੇ ਲੋਕਾਂ ਨੂੰ ਦਿਖਾਇਆ ਜਾ ਰਿਹਾ ਸੀ ਕਿ ਅਸੀਂ ਦੇਖੋ ਜੀ ਨਸ਼ਾ ਵਿਰੁੱਧ ਕੋਈ ਹੋਵੇ ਅਸੀਂ ਉਹਨੂੰ ਬਖਸ਼ਾਂਗੇ ਨਹੀਂ। ਕਿਸੇ ਬੰਦੇ ਦਾ ਕਰੀਅਰ ਖਰਾਬ ਕਰਤਾ ਹੋਵੇ, ਕਿਸੇ ਬੰਦੇ ਦਾ ਘਰ ਖਰਾਬ ਕਰਤਾ ਹੋਵੇ, ਕਿਸੇ ਕੋਈ ਬੰਦੇ ਮਰ ਗਏ ਹੋਣ, ਕਿਸੇ ਦੇ ਝੂਠੇ, ਪਰ ਕੋਈ ਫਰਕ ਹੀ ਨਹੀਂ ਇਹਨਾਂ ਨੂੰ।
ਬਠਿੰਡਾ ਅੱਜਕੱਲ੍ਹ ਸੁਰਖੀਆਂ ਦੇ ਵਿੱਚ ਹੈ ਦੋ ਤਿੰਨ ਕੇਸਾਂ ਕਰਕੇ। ਪੁਲਿਸ ਦੇ ਕਾਰਨਾਮੇ ਹੀ ਐਡੇ ਹੋ ਗਏ। ਖਾਸ ਕਰਕੇ ਇੱਥੇ ਖਾਸ ਗੱਲ ਕਰਾਂਗੇ ਉਸ ਕੇਸ ਦੀ ਜਿਸ ਦੇ ਵਿੱਚ Thar ਵਾਲੀ ਬੀਬੀ ਕਰਕੇ ਮਸ਼ਹੂਰ ਹੋਈ ਬਰਖਾਸਤ Constable Amandeep ਕੌਰ। ਇੱਕ ਕੇਸ ਦੇ ਵਿੱਚੋਂ ਹਾਲੇ ਥੋੜੀ ਰਾਹਤ ਮਿਲੀ ਸੀ, ਜ਼ਮਾਨਤ ਮਿਲੀ ਸੀ। ਉਹ ਵੀ ਕਿਹਾ ਜਾਂਦਾ ਹੈ ਕਿ ਜ਼ਮਾਨਤ ਕਿਵੇਂ ਮਿਲੀ, ਉਸ ਦੇ ਉੱਤੇ ਵੀ ਵੱਡੇ ਸਵਾਲ ਉੱਠਦੇ ਨੇ। ਹਾਲਾਂਕਿ ਅਦਾਲਤ ਦਾ ਕੰਮ ਹੈ, ਅਦਾਲਤ ਨੇ ਦੇਖਿਆ ਹੋਣਾ ਸਭ ਕੁਝ। ਪਰ ਉਸ ਤੋਂ ਬਾਅਦ ਇੱਕ ਇੰਟਰਵਿਊ ਦੇ ਦੇਣ ਚੱਕਰ ਵਿੱਚ, ਵੱਡੀਆਂ ਵੱਡੀਆਂ ਗੱਲਾਂ ਕਰਨ ਦੇ ਚੱਕਰ ਵਿੱਚ ਲੋਕ ਕਹਿੰਦੇ ਕਿ ਵਿਜੀਲੈਂਸ ਦੇ ਸ਼ਿਕੰਜੇ 'ਚ ਫਸੀ ਆ ਬੀਬੀ ਦੁਬਾਰਾ। ਪਰ ਇੱਥੇ ਦੇ ਲੋਕ ਕੀ ਕਹਿੰਦੇ ਆ, ਕੀ ਗੱਲਾਂ ਹੋ ਰਹੀਆਂ ਨੇ, ਇਹ ਤਾਂ ਸਭ ਦੇ ਸਾਹਮਣੇ ਹੈ। ਪਰ ਅਸਲ ਵਿੱਚ ਉਸ ਕੇਸ ਦੀ ਜੜ ਕੀ ਹੈ, ਕੀ ਹੋਰ ਵੀ ਵਿਜੀਲੈਂਸ ਦੇ ਸ਼ਿਕੰਜੇ 'ਚ ਗੱਲਾਂ ਆਉਣਗੀਆਂ, ਉਹਦੀ ਜਾਇਦਾਦ ਦੇ ਬਾਰੇ ਗੱਲਾਂ ਹੋ ਰਹੀਆਂ ਨੇ, ਉਸ ਬਾਰੇ ਹੀ ਗੱਲਬਾਤ ਕਰਾਂਗੇ। ਬਠਿੰਡਾ ਵਾਸੀ ਹੀ ਐਡਵੋਕੇਟ ਸੰਦੀਪ ਪਾਠਕ ਸਾਡੇ ਨਾਲ ਨੇ। ਉਹ ਕੀ ਸਮਝਦੇ ਇਸ ਮਾਮਲੇ ਨੂੰ, ਕਿਉਂਕਿ ਪਹਿਲਾਂ ਵੀ ਉਹ ਇਸ ਮਾਮਲੇ ਤੇ ਬੋਲ ਚੁੱਕੇ ਨੇ ਬੇਬਾਕੀ ਦੇ ਨਾਲ। ਸਭ ਤੋਂ ਪਹਿਲਾਂ ਐਡਵੋਕੇਟ ਸਾਹਿਬ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਇੱਕ ਸਿਆਸਤਦਾਨਾਂ ਨੇ ਸਿਆਸਤਦਾਨ ਦੇ ਤੌਰ ਤੇ ਬੋਲਣਾ ਹੁੰਦਾ ਹੈ ਤੇ ਬਚ ਕੇ ਬੋਲਦੇ ਹੈ, ਆਪਦੀ ਸਿਆਸਤ ਨੂੰ ਬਚਾ ਕੇ ਬੋਲਦੇ ਹੈ, ਪਰ ਬੀਬੀ ਵਾਲੇ ਕੇਸ ਵਿੱਚ, ਬਰਖਾਸਤ ਕਾਂਸਟੇਬਲ ਦੇ ਕੇਸ ਵਿੱਚ ਤੁਹਾਨੂੰ ਹੁਣ ਤੱਕ ਨਜ਼ਰ ਕੀ ਆਇਆ ਦੋਵਾਂ ਵਾਰੀ? ਪਹਿਲਾਂ ਕੇਸ ਦਰਜ ਹੋਇਆ ਤੇ ਹੁਣ ਵਿਜੀਲੈਂਸ ਦੀ ਕਾਰਵਾਈ।
ਇਹਦੇ ਵਿੱਚ ਲਾਧੂਕਾ ਸਾਹਿਬ ਜਿਹੜੀ ਸਭ ਤੋਂ ਵੱਡੀ ਦੇਖਣ ਵਾਲੀ ਗੱਲ ਹੈ ਨਾ ਵੀ ਜਦੋਂ ਸਰਕਾਰ ਦੀ ਆਪਦੀ ਇੱਜ਼ਤ ਤੇ ਆ ਜੇ, ਕੁਝ ਵੀ ਕਰ ਸਕਦੀ ਹੈ। ਇਹ ਸਭ ਤੋਂ ਵੱਡੀ ਗੱਲ ਹੈ ਜੀ। ਜਦੋਂ aam aadmi party ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਈ ਸ਼ਬਦ, ਠੀਕ ਹੈ, ਜਦੋਂ ਉਹਨਾਂ ਨੇ ਕਿਹਾ ਵੀ ਇਹ ਵੀ ਢਊਗਾ, ਇਹਨੂੰ ਵੀ ਨਹੀਂ ਕੋਈ ਰੋਕ ਸਕਦਾ। ਇਹ ਨਾ ਸਮਝਿਓ ਆਪਦੇ ਆਪ ਬਚਾ ਲਿਆ, ਠੀਕ ਹੈ ਨਾ? ਇਹ ਸਿਰਫ ਉਹਦੇ bhagwant mann ਦੇ ਸ਼ਬਦਾਂ ਨੂੰ ਪੂਰ ਪਾਉਣ ਦੇ ਲਈ ਇੱਕ ਡਰਾਮਾ ਕੀਤਾ ਗਿਆ। ਤੁਸੀਂ ਦੇਖਿਆ ਹੋਣਾ ਕਿਹੜਾ ਐਮ ਐਲ ਏ ਹੈ, ਚਾਹੇ ਕਿਸਾਨਾਂ ਨੇ, ਚਾਹੇ ਜਿਹੜੇ ਆਮ ਲੋਕ ਇਕੱਠੇ ਹੋਏ, ਜਦੋਂ ਘਿਰਾਵ ਹੋਇਆ ਐਮ ਐਲ ਏ ਦਾ, ਮੰਤਰੀਆਂ ਦਾ, ਉਹਨਾਂ ਨੇ ਪੁੱਛਿਆ ਵੀ ਜੀ ਅਮਨਦੀਪ ਕੌਰ ਦਾ, ਤੁਹਾਡੀ Constable ਦਾ ਕੀ ਕੀਤਾ, ਕੀ ਉਹਦਾ ਘਰ ਢਊਗਾ? ਇੱਥੋਂ ਇੱਕ ਚੀਜ਼ ਬੜੀ ਕਲੀਅਰ ਹੋ ਜਾਂਦੀ ਹੈ ਲਾਧੂਕਾ ਸਾਹਿਬ ਕਿ ਅੱਜ ਤੱਕ ਨਸ਼ੇ ਵਾਲੇ ਦਾ ਕਿਸੇ ਦਾ ਵੀ ਘਰ ਨਹੀਂ ਢਹਿਆ, ਉਹ ਇਨਕਰੋਚਮੈਂਟ ਵਾਲਿਆਂ ਦੇ ਘਰ ਢਏ ਆ, ਉਹ ਨਜਾਇਜ਼ ਬਿਲਡਿੰਗਾਂ ਬਣੀਆਂ ਢਈਆਂ। ਜਿਹੜਾ ਵੀ ਇਹ ਇਹ ਨਸ਼ੇ ਦੇ ਸੰਬੰਧਿਤ ਕੇਸ ਹੁੰਦੇ ਆ, ਜਿਹਨੂੰ ਐਨ ਡੀ ਪੀ ਐਸ ਕਹਿ ਦਿੰਦੇ ਆਪਾਂ, ਇਹਦੇ ਵਿੱਚ ਕੋਈ ਪ੍ਰੋਵੀਜ਼ਨ ਹੀ ਹੈ ਨਹੀਂ ਵੀ ਕਿਸ ਦਾ ਘਰ ਢਾਇਆ ਜਾ ਸਕੇ। ਸਰਕਾਰ, ਤੁਸੀਂ ਦੇਖੋ ਵੀ ਜਦੋਂ ਦਾ ਇਹਨਾਂ ਨੇ ਦੇਖਿਆ ਵੀ ਯਾਰ ਲੋਕ ਅੱਜ ਕੱਲ੍ਹ ਹਰੇਕ ਲਾਅ ਨੂੰ ਪੜ੍ਹ ਲੈਂਦੇ ਆ, ਜੱਜਮੈਂਟਾਂ ਕੱਢ ਲੈਂਦੇ ਆ, ਵੀ ਸਾਡਾ ਮਜ਼ਾਕ ਉੱਡਦਾ, ਠੀਕ ਹੈ ਜੀ। ਫਿਰ ਇਹ ਕਹਿਣ ਲੱਗ ਗਏ ਜੀ ਸਿਵਲ ਪ੍ਰਸ਼ਾਸਨ ਸਾਡੇ ਨਾਲ ਆਇਆ, ਉਹਦੇ ਨਾਲ ਅਸੀਂ ਆਏ, ਇਹ ਘਰ ਸੀ। ਗੱਲ ਨਸ਼ੇ ਵਾਲੇ ਨਾਲ ਜੋੜ ਦਿੰਦੀ ਹੈ। ਸਰਕਾਰ ਨੇ ਜਿਹੜੀ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਠੀਕ ਹੈ ਜੀ, ਉਹਦੇ ਵਿੱਚ ਸਭ ਤੋਂ ਵੱਡਾ ਇਹਨਾਂ ਦੀ ਬਦਨਾਮੀ ਹੋ ਰਹੀ ਸੀ, ਜਿਹੜੀ ਇਹਨਾਂ ਦਾ ਜਲੂਸ ਨਿਕਲ ਰਿਹਾ ਸੀ ਵੀ ਅਮਨਦੀਪ ਦਾ ਘਰ ਕਦੋਂ ਢਊ, ਰਾਜਜੀਤ ਦਾ ਘਰ ਕਦੋਂ ਢਊ, ਇੰਦਰਜੀਤ ਦਾ ਘਰ ਕਦੋਂ ਢਊ। ਹੈਂਜੀ, ਇਹ ਉਹ ਦੇਖਿਆ ਵੀ ਉਹ ਵੱਡੇ ਪਿਆਦੇ ਨੇ ਤੇ ਪਤਾ ਨਹੀਂ ਕਿਹਦੀਆਂ ਕਿਹਦੀਆਂ ਪੋਲਾਂ ਖੋਲਣਗੇ, ਤਾਂ ਚੱਕ ਕੇ ਅਮਨਦੀਪ ਕੌਰ ਨੂੰ ਟਾਰਗੇਟ ਕਰ ਲਿਆ। ਤੁਸੀਂ ਦੇਖੋ ਅੱਜ ਜਿਹੜੀ ਤੁਹਾਨੂੰ ਮੈਂ ਦੱਸਦਾ, ਤੁਹਾਡੇ ਕੋਲ ਜੇ ਫੋਟੋਆਂ ਹੋਣ, ਤੁਹਾਨੂੰ ਮੈਂ ਫੋਟੋਆਂ ਨਹੀਂ ਮੈਂ ਭੇਜ ਦੂੰਗਾ। ਜਦੋਂ ਉਹਦਾ ਘਰ ਢਾਇਆ ਗਿਆ ਨਾ ਜੀ, ਤੇ ਐਡੀ ਕੋਈ ਵੱਡੀ ਤਿੰਨ ਬਾਈ ਤਿੰਨ ਜਾਂ ਚਾਰ ਬਾਈ ਚਾਰ ਦੀ ਇੱਕ ਫਲੈਕਸ ਤਿਆਰ ਕੀਤੀ ਵੀ।
ਕਿਹਦਾ ਘਰ ਢਾਇਆ ਗਿਆ?
ਸੌਰੀ, ਢਾਇਆ ਗਿਆ ਕਹਿ ਲਓ, ਫਰੀਜ਼ ਕੀਤਾ ਗਿਆ, ਜਿਹਦੀ ਪ੍ਰਾਪਰਟੀ ਫਰੀਜ਼ ਕੀਤੀ ਗਈ ਅਮਨਦੀਪ ਦੀ, ਤਿੰਨ ਬਾਈ ਤਿੰਨ ਦੀ ਫਲੈਕਸ ਤਿਆਰ ਕੀਤੀ ਗਈ ਤੇ ਐਂ ਡੀਐਸਪੀ ਆਪ ਚੱਕ ਕੇ ਖੜਾ ਉੱਥੇ, ਨਾਲ ਐਸਐਚਓ ਨੇ ਫੜਿਆ ਹੋਇਆ, ਹੱਥ ਲਾਇਆ ਹੋਇਆ, ਤੇ ਨਾਲ ਡੀਐਸਪੀ, ਆਹ ਪ੍ਰਾਪਰਟੀ ਅਸੀਂ ਫਰੀਜ਼ ਕਰ ਰਹੇ ਹਾਂ ਜੀ। ਮੋਸਟਲੀ ਤੁਸੀਂ ਦੇਖੋ ਜਦੋਂ ਪ੍ਰਾਪਰਟੀ ਫਰੀਜ਼ ਕਰਦੇ ਆ, ਇੱਕ ਤੋਂ ਦੋ ਉੱਥੇ ਡਾਕੂਮੈਂਟ ਲਾ ਦਿੰਦੇ ਆਪਾਂ ਦੇਖਦੇ ਹਾਂ, ਇੱਕ ਡਾਕੂਮੈਂਟ ਲਾਉਂਦੇ ਵੀ ਆ ਤੁਹਾਡੀ ਪ੍ਰਾਪਰਟੀ ਫਰੀਜ਼ ਹੋ ਗਈ ਜੀ, ਸਾਰੀ ਕੰਧ ਉੱਥੇ ਪੰਜ ਬਾਈ ਪੰਜ ਦੀ ਤੇ ਲਾ ਕੇ ਇਹਨਾਂ ਨੇ ਮਤਲਬ ਉਹ ਕੀ ਕਹਿੰਦੇ ਹੁੰਦੇ ਆ ਕੋਈ ਫੈਵੀਕੋਲ ਜਾਂ ਕੁਛ ਲਾ ਕੇ ਉਹਦੇ ਤੇ ਕੱਲਾ ਕੱਲਾ ਕਾਗਜ਼ਾਂ 'ਚ ਚਪੇ ਰਹੇ ਸੀ। ਉਹ ਐਡਾ ਵੱਡਾ ਮਤਲਬ ਡਰਾਮਾ ਕਰਕੇ ਲੋਕਾਂ ਨੂੰ ਦਿਖਾਇਆ ਜਾ ਰਿਹਾ ਸੀ ਕਿ ਅਸੀਂ ਦੇਖੋ ਜੀ ਨਸ਼ਾ ਵਿਰੁੱਧ ਕੋਈ ਹੋਵੇ ਅਸੀਂ ਉਹਨੂੰ ਬਖਸ਼ਾਂਗੇ ਨਹੀਂ। ਇਹਨਾਂ ਨੇ ਹਰਜੀਤ ਬਾਰੇ, ਐਸਪੀ ਹਰਜੀਤ ਸੀ ਜਾਂ ਜਿਹੜਾ ਇਹਨਾਂ ਦਾ ਇੰਸਪੈਕਟਰ ਇੰਦਰਜੀਤ ਸੀ, ਉਹਦੇ ਬਾਰੇ ਤਾਂ ਕੁਛ ਨਹੀਂ ਕੀਤਾ ਹਜੇ ਤੱਕ। ਹੋਰ ਵੀ ਬਹੁਤ ਉਹ ਸੀਗੇ। ਤਾਂ ਮਤਲਬ ਮੇਰੇ ਕਹਿਣ ਦਾ ਮਤਲਬ ਜਿਹੜੀ ਅਮਨਦੀਪ ਹੈ ਨਾ, ਇਹ ਅਸੀਂ ਕੋਈ ਇਹਨੂੰ ਕਲੀਨ ਚਿੱਟਾ ਨਹੀਂ ਦੇ ਰਹੇ। ਅਮਨਦੀਪ ਨੇ ਜਿਹੜਾ ਕੁਛ ਕੀਤਾ ਉਹ ਭਰੂਗੀ, ਉਹਦੇ ਲਈ ਕਾਨੂੰਨ ਬੈਠਾ।
ਪਰ ਉਹ ਤਾਂ ਕਹਿ ਗਈ ਹੈ ਨਾ ਬਾਅਦ ਚ ਜ਼ਮਾਨਤ ਹੋਣ ਤੋਂ ਬਾਅਦ, ਕਹਿੰਦੇ ਮੇਰੇ ਤੇ ਸਤਾਰਾਂ ਗ੍ਰਾਮ ਦਾ ਚਿੱਟਾ ਹੀ ਪਲਾਂਟ ਕੀਤਾ ਗਿਆ, ਪਰ ਇਹ ਨਹੀਂ ਦੱਸਦੀ ਕਿਹਨੇ ਪਲਾਂਟ ਕੀਤਾ।
ਤੇ ਇਹ ਤਾਂ ਮੈਂ ਪਹਿਲੀ ਆਪਦੀ ਇੰਟਰਵਿਊ 'ਚ ਹੀ ਕਿਹਾ ਸੀਗਾ ਜੀ ਵੀ ਇਹਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ। ਇਹ ਕਿਸੇ ਐਡੇ ਵੱਡੇ ਸ਼ਖਸ ਦੇ ਚੁੰਡੀ ਵੱਢ ਲਈ ਸੀ ਇਹਨੇ, ਜਿਹੜਾ ਇਹਦੇ ਤੇ ਇਹ ਸਾਰਾ ਡਰਾਮਾ ਕੀਤਾ ਗਿਆ। ਠੀਕ ਹੈ ਜੀ, ਇਹ ਸਤਾਰਾਂ ਗ੍ਰਾਮ ਚ ਮੈਂ ਉਹ ਇਹ vigilance ਵਾਲੇ ਕੇਸ ਨੇ ਲਾਧੂਕਾ ਸਾਹਿਬ, ਤੇ ਜਿਹੜੀ ਪ੍ਰਾਪਰਟੀ ਫੀ ਫਰੀਜ਼ ਦੇ ਵਿੱਚ ਜਿਹੜਾ ਤਰੀਕਾ ਅਪਣਾਇਆ, ਉਹਨੇ ਤਾਂ ਸਾਡੀਆਂ ਗੱਲਾਂ ਤੇ ਠੱਪਾ ਲਾਤਾ। ਕਿਉਂਕਿ ਜਿਹੜੇ ਆਪਣੇ ਲੋਕ ਹੈ ਕਈ ਵਾਰ ਨਾ ਦੇਖਦੇ, ਦੇਖੋ ਪੰਜਾਬ, ਸਾਨੂੰ ਇੱਕ ਗੱਲ ਸਮਝਣੀ ਪਊ, ਪੰਜਾਬੀਆਂ ਦੇ ਵਿੱਚ ਇਸ ਟਾਈਮ ਬਹੁਤ ਜ਼ਿਆਦਾ ਆਕਰੋਸ਼ ਹੈ, ਬਹੁਤ ਜ਼ਿਆਦਾ ਗੁੱਸਾ, ਚਾਹੇ ਉਹ ਕਿਸਾਨੀ ਹੈ, ਚਾਹੇ ਜਵਾਨੀ ਹੈ, ਠੀਕ ਹੈ, ਚਾਹੇ ਸਾਡੇ ਬਜ਼ੁਰਗ ਮਾਂ-ਬਾਪ ਜਿਹੜੇ ਘਰਾਂ 'ਚ ਬੈਠੇ ਹੈ, ਉਹ ਗੁੱਸੇ ਦੇ ਨਾਲ ਭਰੇ ਬੈਠੇ ਆ। ਜਿਹੜੇ ਸਰਕਾਰਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਨਾ, ਉਹ ਨਸ਼ੇ ਨੇ ਸਾਨੂੰ ਬਰਬਾਦ ਕਰਤਾ, ਲੋਕਾਂ ਦੇ ਵਿੱਚ ਗੁੱਸਾ ਇੱਕ ਜਦੋਂ ਆਇਆ ਵੀ ਪੁਲਿਸ ਵਾਲੀ ਸਤਾਰਾਂ ਗ੍ਰਾਮ ਚਿੱਟੇ ਦੇ ਨਾਲ, ਜਿਹੜੀ ਇਹਦੀ ਹਿਸਟਰੀ ਬੋਲੀ ਗਈ, ਇਹਨੇ ਐਂ ਕਰਤਾ ਜੀ, ਇਹਨੇ ਐਂ ਕਰਤਾ ਜੀ, ਤਾਂ ਲੋਕਾਂ 'ਚ ਇੱਕ ਗੁੱਸਾ ਗੁੱਸਾ ਹੋਣਾ ਵੀ ਚਾਹੀਦਾ, ਕਿਉਂਕਿ ਇਹਨੇ ਪਹਿਲਾਂ ਗਲਤੀਆਂ, ਇਹ ਇਹ ਤਾਂ ਨਹੀਂ ਤੁਸੀਂ ਕਹਿ ਸਕਦੇ ਕੋਈ ਗਲਤੀਆਂ ਹੀ ਨਹੀਂ ਕੀਤੀਆਂ। ਜਿਹੜਾ ਇਹਨੂੰ ਇੰਨਾ ਟਾਰਗੇਟ ਕੀਤਾ ਗਿਆ, ਕਿਸੇ ਗੱਲ ਕਰਕੇ ਕੀਤਾ ਗਿਆ।
ਉਹ ਤਾਂ ਮਾਨ ਨਾਲ ਇਹ ਵੀ ਕਹਿੰਦੀ ਹੈ ਕਿ ਮੇਰੀਆਂ ਇਕੱਤੀ ਟਰਾਂਸਫਰਾਂ ਹੋਈਆਂ, ਉਹ ਵੀ ਦੋ ਜ਼ਿਲ੍ਹਿਆਂ ਦੇ ਅੰਦਰ ਅੰਦਰ।
ਹੁਣ ਤੁਹਾਨੂੰ ਇੱਥੇ ਇੱਕ ਗੱਲ ਹੋਰ ਸਮਝਣ ਦੀ ਲੋੜ ਹੈ, ਇਕੱਤੀ ਟਰਾਂਸਫਰਾਂ ਹੋਈਆਂ, ਅਸੀਂ ਕਿਹਾ ਵੀ ਜਿਹੜੀਆਂ ਪਹਿਲੀਆਂ ਚੌਦਾਂ ਤੋਂ ਸੋਲਾਂ ਟਰਾਂਸਫਰਾਂ ਹੋਈਆਂ ਉਹਦੀ ਜਾਂਚ ਹੋਣੀ ਚਾਹੀਦੀ ਹੈ। ਮੈਂ ਇਹ ਗੱਲ ਜਿਹੜੀ ਤੁਸੀਂ ਮੇਰੀ ਗੱਲ ਮੇਰੀ ਆਪ ਹੀ ਛੇੜ ਲਈ, ਮੈਂ ਇਹ ਕਹਿਣਾ ਇਹ ਇੰਟਰਵਿਊ ਇਹਨੇ ਕੀਤੀ ਨਹੀਂ, ਇਹ ਤੋਂ ਵੱਡੇ ਸੱਪਾਂ ਵੱਲੋਂ ਕਰਵਾਈ ਗਈ ਹੈ। ਇਹ ਇੰਟਰਵਿਊ ਇਹ ਤੋਂ ਕਰਵਾਈ ਗਈ ਹੈ ਜ਼ਬਰਦਸਤੀ। ਉਹਦੇ ਵਿੱਚ ਇਹਨੇ ਖਹਿਰਾ ਸਾਹਿਬ ਦਾ ਨਾਮ ਲਿਆ। ਤੁਸੀਂ ਕਦੇ ਦੇਖਿਆ ਕੋਈ ਮੁਲਾਜ਼ਮ ਇਸ ਤਰ੍ਹਾਂ ਕਿਸੇ ਲੀਡਰ ਨੂੰ, ਵੱਡੇ ਲੀਡਰ ਨੂੰ ਕੋਈ ਟਾਰਗੇਟ ਕਰਦਾ ਹੋਵੇ?
ਪਰ ਗੁੱਸਾ ਹੋਵੇ ਤੇ ਕਰਨਾ ਪੈਂਦਾ।
ਸੁਖਪਾਲ ਸਿੰਘ ਖਹਿਰੇ ਨੂੰ ਟਾਰਗੇਟ ਕਰਨਾ, ਠੀਕ ਹੈ, ਉਹ ਤਾਂ ਉਹਨੇ ਕਰਤਾ, ਤੇ ਉਹਨੇ ਇਹ ਨਹੀਂ ਦੱਸਿਆ ਵੀ ਪਲਾਂਟ ਕੀ ਓਪੋਜੀਸ਼ਨ ਦਾ ਲੀਡਰ ਹੈ ਸੁਖਪਾਲ ਸਿੰਘ ਖਹਿਰਾ, ਸਤਾਰਾਂ ਗ੍ਰਾਮ ਚਿੱਟਾ ਉਹਨੇ ਤਾਂ ਨਹੀਂ ਪਲਾਂਟ ਕਰਤਾ। ਸਤਾਰਾਂ ਗ੍ਰਾਮ ਚਿੱਟਾ ਉਹ ਕਹਿ ਰਹੀ ਹੈ ਮੇਰੇ ਤੇ ਪਾਇਆ ਗਿਆ, ਪਰ ਕਿਹਦੇ ਵੱਲੋਂ ਪਾਇਆ ਗਿਆ ਇਹ ਤਾਂ ਨਹੀਂ ਦੱਸ ਰਹੀ ਉਹ। ਮੈਨੂੰ ਤਾਂ ਨਹੀਂ ਲੱਗਦਾ aam aadmi party ਸਰਕਾਰ ਦਾ ਉਹਦੇ ਨਾਲ ਕੋਈ ਵੈਰ ਹੈ। ਮੌਜੂਦਾ ਸਰਕਾਰ aam aadmi party ਦੀ ਹੈ, ਉਹਦੀ ਤਾਂ ਉਹਦੇ ਨਾਲ ਕੋਈ ਨਿੱਜੀ ਰੰਜਿਸ਼ ਨਹੀਂ। ਨਾਮ ਉਹਦਾ ਜੁੜ ਰਿਹਾ ਆਈਪੀਐਸ ਅਫਸਰਾਂ ਦੇ ਨਾਲ, ਕਿਹੜੇ ਅਫਸਰਾਂ ਦੇ ਨਾਲ ਜੁੜ ਰਿਹਾ ਇਹ ਆਪਾਂ ਨੂੰ ਕਿਸੇ ਤੋਂ ਕੋਈ ਗੱਲ ਲੁਕੀ ਨਹੀਂ। ਕਿਹੜੇ ਅਫਸਰ ਖਤਰੇ ਦੇ ਵਿੱਚ ਆਏ ਇਹ ਕਿਸੇ ਤੋਂ ਗੱਲ ਲੁਕੀ ਨਹੀਂ। ਠੀਕ ਹੈ ਜੀ। ਸਤਾਰਾਂ ਗ੍ਰਾਮ ਚਿੱਟਾ ਪਿਆ, ਉਹ ਕਿਉਂ ਪਿਆ, ਇਹ ਗੱਲ ਅਸੀਂ ਪਹਿਲਾਂ ਵੀ ਗੱਲ ਕੀਤੀ ਸੀ। ਅਸੀਂ ਕਹਿੰਦੇ ਹਾਂ ਲੋਕ ਲੋਕਾਂ ਦੇ ਵਿੱਚ ਜਿਹੜਾ ਗੁੱਸਾ ਨਾ, ਅਮਨਦੀਪ ਗਲਤ ਹੈ, ਅਮਨਦੀਪ ਗਲਤ ਹੋ ਸਕਦੀ ਹੈ, ਅਸੀਂ ਇਸ ਗੱਲ ਤੋਂ ਡਿਨਾਈ ਨਹੀਂ ਕਰਦੇ। ਅਸੀਂ ਇੱਥੋਂ ਮੈਂ ਇਹ ਗੱਲ ਕਹਿਣਾ, ਜਿਹੜੇ ਅਫਸਰਾਂ ਨਾਲ ਬਹਿ ਕੇ ਚਾਹਾਂ ਪੀ ਕੇ ਲੋਕ ਪਾਵਰ ਦੇ ਨਸ਼ੇ ਵਿੱਚ ਹੰਕਾਰ ਜਾਂਦੇ ਆ ਵੀ ਰੱਬ ਨੂੰ ਟੱਬ ਦੱਸਣ ਲੱਗ ਜਾਂਦੇ ਆ, ਅਮਨਦੀਪ ਵਰਗੀਆਂ ਕੁੜੀਆਂ ਮੁੰਡਿਆਂ ਦੇ ਕੇਸ ਇਹ ਉਦਾਹਰਨਾਂ ਨੇ ਕਿ ਇਹ ਸੱਪਾਂ ਤੇ ਜਦੋਂ ਆਪਦੇ ਤੇ ਪੈਂਦੀ ਹੈ ਜਾਂ ਜਦੋਂ ਇਹਨਾਂ ਦੀ ਈਗੋ ਹਰਟ ਤੁਸੀਂ ਕਰ ਦਿੰਦੇ ਹੋ ਤਾਂ ਇਹ ਬੰਦੇ ਨੂੰ ਕਿਵੇਂ ਰਗੜ ਕੇ ਰੱਖ ਦਿੰਦੇ ਆ। ਸਤਾਰਾਂ ਗ੍ਰਾਮ ਚਿੱਟਾ ਉਹਦੇ ਤੇ ਪਾਇਆ ਗਿਆ, ਵਿਜੀਲੈਂਸ ਵਾਲਾ ਕੇਸ ਉਹਦੇ ਤੇ ਪਾਤਾ, ਪ੍ਰਾਪਰਟੀ ਉਹਦੀ ਫਰੀਜ਼ ਕਰਤੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਪ੍ਰਾਪਰਟੀ ਫਰੀਜ਼ ਦੀ ਜਿਹੜੀ ਪ੍ਰੋਵੀਜ਼ਨ ਹੈ ਉਹ ਵੀ ਕਮਰਸ਼ੀਅਲ 'ਚ ਹੋਊਗੀ? ਪਹਿਲਾਂ ਇਹ ਤੇ ਕੇਸ ਸੀ, ਇਹਨੂੰ ਅੱਜ ਤੱਕ ਕਿਸੇ 'ਚ ਸਜ਼ਾ ਨਹੀਂ ਹੋਈ, ਪ੍ਰਾਪਰਟੀ ਫਰੀਜ਼ ਵਾਲਾ ਇਹਨਾਂ ਨੇ ਰਾਹ ਕਿਵੇਂ ਅਪਣਾ ਲਿਆ? ਪਹਿਲੀ ਗੱਲ। ਦੂਸਰੀ ਗੱਲ, ਵਿਜੀਲੈਂਸ ਜਿਹੜੀ ਗੱਲ ਕਹਿੰਦੀ ਪਈ ਹੈ, ਇਹਦੀਆਂ ਚਾਰ ਪੰਜ ਦੋ ਪ੍ਰਾਪਰਟੀਆਂ ਦੀ ਦਿੱਤੀ ਹੈ, ਦੋ Thar ਦੀ ਦਿੱਤੀ ਹੈ, ਇੱਕ ਇਹਦਾ ਬੁਲਟ ਮੋਟਰਸਾਈਕਲ ਦਿੱਤਾ, ਦੋ ਇਹਦੇ ਫੋਨ ਦਿੱਤੇ, ਇਹੀ ਹੈ ਨਾ ਜੀ? ਠੀਕ ਹੈ। ਇਹ ਕਹਿੰਦੇ ਇੱਕ ਕਰੋੜ ਪੈਂਤੀ ਲੱਖ ਰੁਪਏ ਦੇ ਆ। ਅੱਜ ਤੱਕ ਤੁਸੀਂ ਚੱਲੋ ਮੇਰੇ ਨਾਲ, ਆਪਾਂ ਉਸ ਕਲੋਨੀ ਦੇ ਵਿੱਚ ਜਾ ਕੇ ਪੁੱਛਦੇ ਹਾਂ। ਦੋ ਉਹਨੇ ਪਲਾਟ ਲਿਆ ਦੋ ਹਜ਼ਾਰ ਅਠਾਰਾਂ ਦੇ ਵਿੱਚ, ਦੋ ਹਜ਼ਾਰ ਬਾਈ ਦੇ ਵਿੱਚ ਉੱਥੇ ਫਾਈਵ ਸਟਾਰ ਲਗਜ਼ਰੀ ਵਿਲਾ ਬਣੇ ਵੇ ਦੋ ਸੌ ਸਤਾਰਾਂ ਗਜ ਦੇ, ਅੜਤਾਲੀ ਅੜਤਾਲੀ ਪੰਜਾਹ ਪੰਜਾਹ ਲੱਖ ਰੁਪਏ ਦੇ ਵਿਕੇ ਆ। ਇਹਨਾਂ ਨੇ ਨੜਿਨਵੇਂ ਲੱਖ ਦੀ ਪ੍ਰਾਪਰਟੀ ਦੀ ਕਿਵੇਂ ਵੈਲਿਊ ਆਂਕ ਲਈ?
ਇੰਨੇ ਸਾਲਾਂ ਦੇ ਵਿੱਚ ਵੈਲਿਊ ਵੱਧ ਵੀ ਤਾਂ ਸਕਦੀ ਆ ਪ੍ਰਾਪਰਟੀ ਦੀ।
ਲਾਧੂਕਾ ਸਾਹਿਬ, ਇਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਹੁਣ ਖੁਦ ਹੀ ਮਤਲਬ ਜਿਹੜੀ ਪ੍ਰਾਪਰਟੀ ਹੈ, ਕੋਈ ਵੀ EMPLOYE ਜਦੋਂ ਤੁਸੀਂ ਲੈਂਦੇ ਹੋ, ਅੱਜ ਤੁਸੀਂ ਦਸ ਲੱਖ ਦੀ ਕੋਈ ਚੀਜ਼ ਲੈ ਲਈ ਤੇ ਉਹ ਪ੍ਰਾਪਰਟੀ ਕੱਲ੍ਹ ਨੂੰ ਦਸ ਕਰੋੜ ਦੀ ਹੋ ਜਾਂਦੀ ਹੈ, ਤਾਂ ਇਹ ਥੋੜ੍ਹਾ ਕਹਿਣਗੇ ਲਾਧੂਕਾ ਫਰਾਡ ਆ ਜਾਂ ਲਾਧੂਕਾ ਚੋਰ ਆ, ਦਸ ਕਰੋੜ ਦੀ ਪ੍ਰਾਪਰਟੀ ਬਣ ਗਈ। ਤੁਸੀਂ ਕੋਈ ਪ੍ਰਾਪਰਟੀ ਲੈਂਦੇ ਹੋ, ਐਪਰੀਸ਼ੀਏਸ਼ਨ ਕਿਸੇ ਚੀਜ਼ 'ਚ ਵੀ ਹੋ ਸਕਦੀ ਹੈ।
ਪਰ ਬੀਬੀ ਨੇ ਤਾਂ ਇਹ ਵੀ ਦੱਸਿਆ ਨਾ ਇੰਟਰਵਿਊ 'ਚ ਕਿ ਮੇਰਾ ਤਾਂ ਜਿਹੜੇ ਸਮਾਨ ਦੇ ਉੱਤੇ ਜਾਂ ਮੇਰੀ ਜਾਇਦਾਦ ਤੇ ਸਵਾਲ ਉੱਠ ਰਹੇ ਨੇ, ਮੈਂ ਤਾਂ ਲੋਨ ਤੋਂ ਬਿਨਾਂ ਕੰਮ ਨਹੀਂ ਕੀਤਾ, ਜਾਂ ਮੈਨੂੰ ਗਿਫਟ ਮਿਲੇ ਨੇ ਜਾਂ ਮੈਂ ਲੋਨ ਲਿਆ।
ਦੇਖੋ, ਲੋਨ ਲਿਆ ਤਾਂ ਉਹਦਾ ਪਲੱਸ ਪੁਆਇੰਟ ਹੈ। ਮੈਂ ਕਹਿੰਦਾ ਲੋਨ ਤੋਂ ਬਿਨਾਂ ਵੀ ਇੱਕ ਕਰੋੜ ਪੈਂਤੀ ਲੱਖ ਦੀ ਪ੍ਰਾਪਰਟੀ ਨਹੀਂ ਦੋ ਹਜ਼ਾਰ ਅਠਾਰਾਂ ਤੋਂ ਜਦੋਂ ਕੈਲਕੂਲੇਟ ਕਰੋਗੇ ਤੁਸੀਂ, ਮੈਂ ਜਾਂ ਪੰਜਾਬੀਆਂ ਨੇ ਕਿਸੇ ਨੇ, ਅਸੀਂ ਤਾਂ ਵਿੱਚ ਅੰਕੜੇ ਨਹੀਂ ਵਾੜਤੇ। ਪੰਜਾਬ ਪੁਲਿਸ ਦਾ ਜਿਹੜਾ ਘੋਸ਼ਣਾ ਪੱਤਰ ਹੈ, ਜਿਹੜੀ ਰਿਪੋਰਟ ਹੈ, ਉਹ ਕਹਿ ਰਹੀ ਹੈ ਵੀ ਦੋ ਹਜ਼ਾਰ ਅਠਾਰਾਂ 'ਚ ਇਹਨੇ ਪਲਾਟ ਲਿਆ। ਪਲਾਟ ਦੋ ਹਜ਼ਾਰ ਅਠਾਰਾਂ 'ਚ ਉੱਥੇ ਉਦੋਂ ਵੀਹ ਤੋਂ ਬਾਈ ਲੱਖ ਰੁਪਏ ਦਾ ਸੀਗਾ। ਲਾਧੂਕਾ ਸਾਹਿਬ, ਇੱਕ ਜਦੋਂ ਦੇਖੋ ਇੱਥੋਂ ਤੁਹਾਨੂੰ ਇਹ ਚੀਜ਼ ਸੱਚੀ ਸਮਝਣ ਦੀ ਲੋੜ ਹੈ, ਜਦੋਂ ਪੰਜਾਬ ਪੁਲਿਸ ਆਪਦੀ ਆਈ ਤੇ ਆਉਂਦੀ ਹੈ, ਜਦੋਂ ਇਹ ਪ੍ਰੈਸ਼ਰ ਤੇ ਆਉਂਦੀ ਹੈ, ਇਹਨਾਂ ਦੇ ਮੁੱਖ ਮੰਤਰੀ ਦੀ ਮੁੱਛ ਦਾ ਸਵਾਲ ਬਣਿਆ ਸੀ, ਇਹਨਾਂ ਦੇ ਐਮ ਐਲ ਏ ਦਾ ਮਜ਼ਾਕ ਉੱਡਦਾ ਸੀ, ਇਹਨਾਂ ਦੇ ਐਮ ਐਲ ਏਆਂ ਨੂੰ ਹਰਾ ਥਾਂ ਥਾਂ ਤੇ ਘਿਰਾਓ ਕੀਤਾ ਜਾ ਰਿਹਾ ਸੀ ਵੀ ਅਮਨਦੀਪ Constable ਦਾ ਕੀ ਕੀਤਾ, ਉਹਦਾ ਘਰ ਕਾਹਤੋਂ ਨਹੀਂ ਢਾਇਆ। ਉਹ ਇੱਕ ਕਲੋਨੀ ਹੈ, ਪਾਸ ਕਲੋਨੀ ਹੈ ਉਹ, ਉਹਦੇ ਵਿੱਚ ਨਕਸ਼ਾ ਪਾਸ ਹੋ ਕੇ ਘਰ ਬਣਿਆ ਹੋਇਆ, ਇਸ ਲਈ ਕਾਰਪੋਰੇਸ਼ਨ ਉੱਥੇ ਕੁਝ ਨਹੀਂ ਕਰ ਸਕਦਾ ਸੀ। ਪੁਲਿਸ ਦੇ ਕੋਲੇ ਫਰੀਜ਼ ਵਾਲੇ ਡਰਾਮੇ ਤੋਂ ਬਿਨਾਂ ਕੋਈ ਡਰਾਮਾ ਹੀ ਨਹੀਂ ਬਚਿਆ ਸੀ ਵੀ ਅਸੀਂ ਆਪਦੇ ਮੁੱਖ ਮੰਤਰੀ ਦੀ, ਆਪਦੇ ਐਮ ਐਲ ਏ ਦੀ ਇੱਜ਼ਤ ਕਿਵੇਂ ਬਚਾਈਏ।
ਤੁਸੀਂ ਕਹਿੰਦੇ ਸਰਕਾਰ ਤੇ ਪੁਲਿਸ ਦਾ ਇਹ ਸਰਾਸਰ ਡਰਾਮਾ ਹੈ। ਪੁਲਿਸ ਕਿਉਂ ਚਾਹੂਗੀ ਸਾਡੇ ਹੀ ਵਰਦੀ ਪਾਏ ਹੋਇਆ ਬੰਦਾ ਜਿਹਨੂੰ ਅਸੀਂ ਕਾਰਵਾਈ ਕਰੀਏ, ਸਾਡੀ ਹੀ ਬਦਨਾਮੀ ਹੋ ਰਹੀ, ਇਹਦੇ 'ਚ ਪੁਲਿਸ ਦੀ ਤਾਂ ਵਾਹ ਵਾਹ ਹੋਈ ਨਹੀਂ। ਪੁਲਿਸ ਕਿਉਂ ਚਾਹੂਗੀ ਇਸ ਤਰ੍ਹਾਂ ਦਾ ਡਰਾਮਾ ਕਰਨਾ ਜਿਹਦੇ ਨਾਲ ਪੁਲਿਸ ਦੀ ਬਦਨਾਮੀ ਹੋਵੇ?
ਪੁਲਿਸ ਚਾਹੂਗੀ ਜਦੋਂ ਇਹਨਾਂ ਦੇ ਵੱਡੇ ਆਕਾ ਫਸਦੇ ਆ ਨਾ ਜੀ, ਅੱਜ ਤੱਕ ਬਥੇਰੇ ਛੋਟੇ ਅਫਸਰਾਂ ਦੀ ਬਲੀ ਦਿੱਤੀ ਗਈ ਹੈ। ਇਹ ਤਾਂ ਪੰਜਾਬ ਪੁਲਿਸ ਦੇ ਵਿੱਚ ਮਸ਼ਹੂਰ ਹੈ ਵੀ ਕਹਿੰਦੇ ਨਜ਼ਲਾ ਹਮੇਸ਼ਾ ਥੱਲੇ ਨੂੰ ਢਲਦਾ। ਜਦੋਂ ਇਹਨਾਂ ਦੇ ਅਫਸਰਾਂ ਤੇ ਆਉਂਦੀ ਹੈ ਨਾ ਜੀ, ਤੇ ਅੱਜ ਤੱਕ ਕਿੰਨੇ ਅਫਸਰਾਂ ਦੀ ਬਲੀ ਦਿੱਤੀ ਗਈ ਹੈ, ਤੁਸੀਂ ਜਾ ਕੇ ਦੇਖ ਲਓ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇੰਦਰਜੀਤ ਨੂੰ ਤੁਸੀਂ ਸੱਚਾ ਸੁੱਚਾ ਮੰਨਦੇ ਹੋ? ਇੰਦਰਜੀਤ ਕਿੱਡਾ ਵੱਡਾ ਰੈਕਟ ਸੀ, ਕਿੰਨਾ ਉਹਦੇ ਕੋਲੋਂ ਸਮਾਨ ਬਰਾਮਦ ਹੋਇਆ ਸੀ, ਕਿਹੜੇ ਵੱਡੇ ਅਫਸਰ ਦਾ ਨਾਮ ਆਇਆ ਵਿੱਚ? ਪਹਿਲੀ ਗੱਲ, ਹਰਜੀਤ ਵਾਲੇ ਕੇਸ ਦੇ ਵਿੱਚ ਕਿਹਦਾ ਨਾਮ ਆਇਆ?
ਰਾਜਜੀਤ ਹੁਣ
ਉਹ ਰਾਜਜੀਤ ਸੌਰੀ, ਉਹਦੇ ਕੇਸ ਵਿੱਚ ਮੈਨੂੰ ਦੱਸੋ ਕਿਹਦਾ ਨਾਮ ਆਇਆ ਜੀ? ਹੋਰ ਦਾ ਆਇਆ ਕਿਸੇ ਦਾ? ਇਸ ਕੁੜੀ ਵਾਲੇ ਕੇਸ ਦੇ ਵਿੱਚ, Constable ਵਾਲੇ ਕੇਸ ਦੇ ਵਿੱਚ ਵੀ ਜਿਹੜੇ ਅਫਸਰਾਂ ਦਾ ਨਾਮ ਆਏ, ਜਿਹੜੇ ਅਫਸਰਾਂ ਦੀਆਂ ਆਡੀਓ ਵਾਇਰਲ ਹੋਈਆਂ, ਕਿਹਦੀ ਕੀ ਇਨਕੁਆਇਰੀ ਬੈਠੀ ਜੀ? ਪੁਲਿਸ ਨੂੰ ਸੱਚੀ ਮਹਿਸੂਸ ਨਹੀਂ ਹੁੰਦਾ ਵੀ ਸਾਡੀ ਛਵੀ ਖਰਾਬ ਹੋ ਰਹੀ ਹੈ, ਇਸ ਤਰ੍ਹਾਂ ਦੀਆਂ ਆਡੀਓ ਵਾਇਰਲ ਹੋ ਰਹੀਆਂ? ਕੋਈ ਉਹਨੂੰ ਨੋਟਿਸ ਵੀ ਕੱਢਿਆ?
ਕੋਈ ਉਹਨੂੰ ਨੋਟਿਸ ਤੱਕ ਕੱਢਿਆ? ਕੋਈ ਉਹਦੀ ਟਰਾਂਸਫਰ ਤੱਕ ਕੀਤੀ? ਇਹ ਹੱਲਾਸ਼ੇਰੀ ਦੇ ਰਹੇ ਆ ਵੀ ਨਹੀਂ ਨਹੀਂ ਕੋਈ ਨਹੀਂ, ਬੈਠ ਅਸੀਂ ਤੇਰੇ ਨਾਲ ਆ।
ਮਤਲਬ ਇਹ ਸਾਰੇ ਨੈਟਵਰਕ ਦੇ ਵਿੱਚ ਜਾਂ ਇਸ ਕੇਸ ਦੇ ਵਿੱਚ ਜਿੱਥੇ ਹੱਥ ਪੈਣਾ ਚਾਹੀਦਾ ਹੱਥ ਪਹੁੰਚ ਹੀ ਨਹੀਂ ਰਿਹਾ ਜਾਂ ਪਾਉਣਾ ਨਹੀਂ ਚਾਹੁੰਦੇ।
ਇਸ ਕੇਸ ਵਿੱਚ ਨਹੀਂ ਜੀ, ਕਿਤੇ ਵੀ ਨਹੀਂ। ਇਹਨਾਂ ਨੇ ਦੇਖੋ, ਮੇਰੀ ਗੱਲ ਸੁਣ ਲਓ, ਅੱਜ ਮੇਰੀ ਗੱਲ ਲਿਖ ਕੇ ਰੱਖ ਲਓ, ਇਕੱਤੀ ਮਈ 'ਚ ਪੰਜ ਦਿਨ ਰਹਿ ਗਏ, ਠੀਕ ਹੈ ਜੀ।
ਹਾਂਜੀ,
ਇਹ ਅੱਜ ਸਤਾਈ ਸਤਾਈ ਤਰੀਕ ਹੈ, ਸਤਾਈ ਦਿਨਾਂ 'ਚ ਤੁਸੀਂ ਦੇਖੋ, ਪਹਿਲਾਂ ਵੀ ਡਰਾਮੇ ਕਰ ਚੁੱਕਿਆ। ਉਹ ਐਸ ਐਚ ਓ ਸਸਪੈਂਡ ਕਰਤਾ ਜੀ, ਫਲਾਨਾ ਐਸ ਐਚ ਓ ਸਸਪੈਂਡ ਕਰਤਾ ਜੀ, ਫਲਾਨੇ ਡਿਪਟੀ ਨੋਟਿਸ ਕਰਤਾ ਜੀ। ਜਿਹੜੇ ਸਸਪੈਂਡ ਕੀਤੇ ਸੀ ਲਾਧੂਕਾ ਸਾਹਿਬ, ਇਹਦੀ ਇੱਕ ਅੱਡ ਸਟੋਰੀ ਬਣੂ, ਉਹ ਜਾ ਕੇ ਚੈੱਕ ਕਰੋ, ਇਹ ਸਸਪੈਂਡ ਹੀ ਨੇ।
ਕੀ ਬਹਾਲ ਹੋ ਗਏ?
ਮੈਂ ਤੁਹਾਨੂੰ ਕਹੀ ਜਾਂਦਾ, ਜਾ ਕੇ ਚੈੱਕ ਕਰੋ।
ਨਹੀਂ, ਤੁਹਾਡੀ ਇਨਫੋਰਮੇਸ਼ਨ ਕੀ ਕਹਿੰਦੀ?
ਕਾਹਦੇ ਬਹਾਲ ਹੋ ਗਏ ਜੀ? ਉਹ ਤਾਂ ਅਗਲੇ ਦਿਨ ਹੀ ਬਹਾਲ ਹੋ ਗਏ ਸੀ, ਦੋ ਦਿਨਾਂ ਬਾਅਦ ਹੀ। ਇਹ ਤੁਸੀਂ ਇੱਕ ਗੱਲ ਦੇਖੋ, ਅੱਜ ਅੱਜ ਪੁਲਿਸ ਕਹਦੇ ਵੀ ਅਸੀਂ ਜੀ ਫਲਾਨੇ ਨੂੰ ਬਠਿੰਡਿਓਂ ਤਿੰਨ ਕਿਲੋ ਫੀਮ ਦੇ ਨਾਲ ਉਹ ਕੀਤਾ, ਲੋਕਾਂ ਨੇ ਅੱਛਾ ਤਾਂ ਹੀ ਦੇਖਦੇ ਸੀ ਤੀਜੇ ਦਿਨ ਯਾਰ ਬੜੀਆਂ ਆਪਣੀ ਜਿਹੜੀ ਦੰਤ ਕਥਾਵਾਂ ਨੇ ਨਾ ਜੀ, ਉਦੋਂ ਹੀ ਅਸੀਂ ਕਿਸੇ ਬੰਦੇ ਦਾ ਕਰੈਕਟਰ ਅਸੈਸੀਨੇਸ਼ਨ ਕਰਨ ਲੱਗ ਜਾਂਦੇ ਹਾਂ। ਪੁਲਿਸ ਦੇ ਕੋਲੇ, ਪੁਲਿਸ ਕਿਉਂ ਕਹਿੰਦੀ ਹੈ ਸਾਡੀਆਂ ਦੋ ਲਾਈਨਾਂ ਲਿਖੀਆਂ ਸੁਪਰੀਮ ਕੋਰਟ ਤੱਕ ਜਾਣੀਆਂ? ਹਾਂਜੀ, ਇਹਨਾਂ ਨੂੰ ਪਤਾ ਵੀ ਅਸੀਂ ਕਿਸੇ ਵੀ ਬੰਦੇ ਨੂੰ ਮਿੱਟੀ ਕਰ ਸਕਦੇ ਹਾਂ। ਬਹੁਤ ਘੱਟ ਲੋਕ ਨੇ ਜਿਹੜੇ ਪੁਲਿਸ ਦੇ ਤਸ਼ੱਦਦ ਦੇ ਖਿਲਾਫ ਲੜਦੇ ਨੇ, ਜਿਹੜੇ ਪੁਲਿਸ ਦੀਆਂ ਵਧੀਕੀਆਂ ਦੇ ਖਿਲਾਫ ਲੜਦੇ ਨੇ, ਤੇ ਉਹ ਇਹਨਾਂ ਨੂੰ ਬਾਅਦ ਚੋਂ ਮਤਲਬ ਰੜਕਣ ਲੱਗ ਜਾਂਦੇ ਨੇ। ਉਹਨਾਂ ਨੂੰ ਬਾਅਦ ਚੋਂ ਵੱਡੇ ਅਫਸਰ ਜਿਹੜੇ ਅੱਜ ਕੱਲ੍ਹ ਆਪ ਸਸਪੈਂਡ ਨੇ, ਉਹ ਕਹਿੰਦੇ ਨਿਊਸੈਂਸ ਕ੍ਰੀਏਟਰ ਨੇ, ਜਿਨ੍ਹਾਂ ਨੂੰ ਚੰਗਾ ਸਮਾਜ, ਬੁੱਧੀਜੀਵੀ ਸਮਾਜ, ਅਦਾਲਤਾਂ ਸਾਡੀਆਂ ਜਿਨ੍ਹਾਂ ਨੂੰ ਕਹਿੰਦੇ ਆ ਇਹ ਵਿਸਲ ਬਲੋਅਰ ਨੇ, ਇਹ ਸਮਾਜ ਲਈ ਕੁਝ ਕਰ ਰਹੇ ਆ, ਇਹਨਾਂ ਲੋਕਾਂ ਕਰਕੇ ਸਿਸਟਮ ਜਿਉਂਦਾ, ਤੇ ਉਹਨਾਂ ਨੂੰ ਇਹ ਵੱਡੇ ਅਫਸਰ ਜਿਹੜੇ ਆ ਇਹਨਾਂ ਦੇ ਆਈ ਪੀ ਐਸ ਅਧਿਕਾਰੀ, ਉਹ ਕਹਿੰਦੇ ਨਿਊਸੈਂਸ ਕ੍ਰੀਏਟਰ ਹੈ ਜੀ। ਉਹ ਕਹਿੰਦਾ ਕਿਉਂ? ਕਹਿੰਦਾ ਯਾਰ ਐਵੇਂ ਪੁਲਿਸ ਨੂੰ ਪਰੇਸ਼ਾਨੀਆਂ ਖੜੀਆਂ ਕਰਦਾ ਇਹ। ਹਾਂਜੀ, ਤਾਂ ਉਹਨਾਂ ਵੱਲੋਂ ਇਹ ਟੈਗ ਦਿੱਤੇ ਜਾਂਦੇ ਨੇ। ਤਾਂ ਜਿਹੜਾ ਅਸੀਂ ਅਮਨਦੀਪ ਦੀ ਗੱਲ ਕਰੀਏ, ਅਮਨਦੀਪ ਨੇ ਜਿਹੜਾ ਕੁਝ ਕੀਤਾ ਉਹਦੇ ਲਈ ਕਾਨੂੰਨ ਬੈਠਾ, ਠੀਕ ਹੈ ਜੀ, ਉਹ ਕਰੂਗਾ। ਪਰ ਪੁਲਿਸ ਇੱਕ bhagwant mann ਦੇ ਮੂੰਹੋਂ ਨਿਕਲੀਆਂ ਗੱਲਾਂ ਨੂੰ ਪੁਗਾਉਣ ਦੇ ਲਈ ਆਊਟ ਆਫ ਦਾ ਵੇ ਜਾ ਕੇ ਡਰਾਮੇ ਕਰ ਰਹੀ ਹੈ।
ਪਰ ਕੱਲ੍ਹ ਨੂੰ ਜਦੋਂ ਅਦਾਲਤ 'ਚ ਜਵਾਬ ਦੇਣਾ ਪੈਣਾ ਤੇ ਉੱਥੇ ਸਰਕਾਰ ਜਾਂ ਕਿਸੇ ਮੁੱਖ ਮੰਤਰੀ ਨੇ ਥੋੜ੍ਹੀ ਖੜਨਾ ਅਦਾਲਤ ਵਿੱਚ, ਉੱਥੇ ਤੇ ਅਫਸਰਾਂ ਨੂੰ ਦੇਣਾ।
ਉਹ ਮੈਨੂੰ ਇਹ ਦੱਸੋ ਜੀ, ਕਿਹੜੀਆਂ ਅਦਾਲਤਾਂ ਨੇ ਅੱਜ ਤੱਕ ਇਹਨਾਂ ਨੂੰ ਫਾਹੇ ਲਾਇਆ? ਤੁਸੀਂ ਮੈਨੂੰ ਇੱਕ ਸਿੰਪਲ ਦੱਸੋ ਲਾਧੂਕਾ ਸਾਹਿਬ, ਕਿਸੇ ਆਈਏਐਸ ਅਫਸਰ, ਕਿਸੇ ਆਈਪੀਐਸ ਅਫਸਰ ਨੂੰ, ਆ ਮੈਂ ਥੋੜੇ ਜਿਹੇ ਦਿਨ ਹੋ ਗਏ ਇੱਕ ਸਾਊਥ ਦੇ ਵਿੱਚ ਜ਼ਰੂਰ ਇੱਕ ਆਈ ਆਈਏਐਸ ਅਫਸਰ ਨੂੰ ਦੋ ਮਹੀਨੇ ਦੀ ਸਜ਼ਾ ਹੁੰਦੀ ਦੇਖੀ ਹੈ, ਠੀਕ ਹੈ, ਉਹ ਵੀ ਉਹਨੂੰ ਟਾਈਮ ਦਿੱਤਾ ਗਿਆ ਵੀ ਇਹ ਪਹਿਲਾਂ ਆਪਦਾ ਸੁਪਰੀਮ ਕੋਰਟ ਜਾ ਕੇ ਅਪੀਲ ਕਰ ਲੇ, ਠੀਕ ਹੈ। ਅੱਜ ਤੱਕ ਮੈਨੂੰ ਕੰਟੈਂਪਟ 'ਚ ਦੱਸੋ ਕਿਹਨੂੰ ਕੀ ਤੁਸੀਂ ਕੀ ਹੁੰਦੇ ਦੇਖਿਆ, ਕਿਹਨੂੰ ਉੱਥੇ ਬਸ ਅਨਕੰਡੀਸ਼ਨਲ ਪਾਰਡਨ ਮਾਈ ਲਾਰਡ ਕਹਿ ਕੇ ਇਹਨਾਂ ਦਾ ਖਹਿੜਾ ਛੁੱਟ ਜਾਂਦਾ ਜੀ। ਕਿਸੇ ਬੰਦੇ ਦਾ ਕਰੀਅਰ ਖਰਾਬ ਕਰਤਾ ਹੋਵੇ, ਕਿਸੇ ਬੰਦੇ ਦਾ ਘਰ ਖਰਾਬ ਕਰਤਾ ਹੋਵੇ, ਕਿਸੇ ਕੋਈ ਬੰਦੇ ਮਰ ਗਏ ਹੋਣ, ਕਿਸੇ ਦੇ ਝੂਠੇ, ਪਰ ਕੋਈ ਫਰਕ ਹੀ ਨਹੀਂ ਇਹਨਾਂ ਨੂੰ।
ਪਰ ਸੀਬੀਆਈ ਦੀਆਂ ਅਦਾਲਤਾਂ ਦੇ ਅੱਜ ਤੱਕ ਸੁਣਦੇ ਆ ਪੱਚੀ ਪੱਚੀ ਸਾਲ ਪੁਰਾਣੇ ਕੇਸਾਂ ਵਿੱਚ ਟੰਗੇ ਜਾਂਦੇ ਆ, ਦਫ਼ਤਰ ਜਿਹੜੇ ਜੇਲ੍ਹਾਂ 'ਚ ਰਹਿਣਾ ਪੈਂਦਾ।
ਉਹ ਬੜੇ ਰੇਅਰ ਕੇਸ ਨੇ। ਉਹ ਸਿਰਫ ਤੁਸੀਂ ਦੇਖੋ ਜ਼ਿਆਦਾਤਰ ਜ਼ਿਆਦਾਤਰ ਕੀ ਮੈਂ ਕਹੂੰਗਾ ਸੌ ਚੋਂ ਪਚਾਨਵੇਂ ਅਠਾਨਵੇਂ ਪਰਸੈਂਟ ਪੰਜਾਬ ਦੇ ਕੇਸਾਂ 'ਚ ਹੋਇਆ, ਜਿੱਥੇ ਅੱਤਵਾਦ ਦੇ ਦੌਰਾਨ ਠੀਕ ਹੈ, ਇਹੀ ਹੰਕਾਰੇ ਵੇ ਪੁਲਿਸ ਅਫਸਰਾਂ ਨੇ ਆਪਦੀਆਂ ਨਿੱਜੀਆਂ ਕਿੜਾ ਕੱਢਣ ਨੂੰ ਜਾਂ ਪੈਸੇ ਕਮਾਉਣ ਦੇ ਖਾਤਰ ਕੁਝ ਮਾਵਾਂ ਦੇ ਨਜਾਇਜ਼ ਪੁੱਤ ਚੱਕ ਕੇ ਮਾਰੇ। ਠੀਕ ਹੈ ਜੀ, ਉੱਥੇ ਜਾ ਕੇ ਤੀਹ ਤੀਹ ਸਾਲ ਲੜਾਈ ਲੜ ਕੇ, ਉਹ ਤੁਸੀਂ ਦੇਖੋ ਕਿ ਜਦੋਂ ਕਿਸੇ ਦਾ ਪੁੱਤ ਮਰਿਆ ਹੋਵੇ, ਤੀਹ ਤੀਹ ਸਾਲ ਕਿਵੇਂ ਲੱਗੇ? ਕਦੇ ਸੋਚਿਆ ਉਹਨਾਂ ਗੱਲਾਂ ਨੂੰ ਤੁਸੀਂ, ਕਿਵੇਂ ਲੱਗੇ ਤੀਹ ਤੀਹ ਸਾਲ ਜੀ ਉਹਨਾਂ ਨੂੰ?
ਮੁਕਾਬਲੇ ਤੇ ਅੱਜ ਵੀ ਨਹੀਂ ਰੁਕ ਰਹੇ, ਸਵਾਲ ਉੱਠ ਰਹੇ ਨੇ।
ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਜਿਹੜੇ ਹੈਗੇ ਆ ਜਮਾਂ ਜਿਹੜੀਆਂ ਰਿਪੋਰਟਾਂ, ਠੀਕ ਹੈ ਜੀ, ਅਫਸਰ ਕਾਰਵਾਈਆਂ ਹੀ ਨਹੀਂ ਕਰਦੇ। ਐਂਡ ਤੇ ਜਾ ਕੇ ਕੋਈ ਕਹਿ ਲਓ ਹਾਈ ਕੋਰਟ ਦੇ ਵਿੱਚ ਜਾ ਕੇ, ਸੁਪਰੀਮ ਕੋਰਟ 'ਚ ਜਾ ਕੇ ਜਾਂ ਸੀ ਬੀ ਆਈ ਦੇ ਉਹਨਾਂ ਦੇ ਵਿੱਚ ਉਹ ਕੀਤਾ ਜਾਂਦਾ, ਉਹ ਉੱਥੇ ਜਾ ਕੇ ਤੀਹ ਤੀਹ ਸਾਲ ਲੱਗ ਗਏ। ਇਹਨਾਂ ਨੂੰ ਤਰੀਕੇ ਆਉਂਦੇ ਆ ਵੀ ਕਿਵੇਂ ਲਮਕਾਉਣਾ ਬੰਦੇ ਨੂੰ, ਕਿਵੇਂ ਖੱਜਲ ਖੁਆਰ ਕਰਨਾ। ਇਹਨਾਂ ਦੀ ਐਂਡ ਤੱਕ ਇੱਕ ਕੋਸ਼ਿਸ਼ ਰਹਿੰਦੀ ਹੈ ਵੀ ਜਿਹੜਾ ਪਰਿਵਾਰ ਹੈ ਉਹ ਰੁਲ ਘੁਲ ਕੇ ਟਿਕ ਜੇ, ਹਾਰ ਜੇ ਜਾਂ ਉਹ ਉਦੋਂ ਨੂੰ ਮਰ ਜੇ। ਜਿਵੇਂ ਅੱਜ ਉਹਦੇ ਇੱਕ ਬਹੁਤ ਤੁਹਾਨੂੰ ਉਦਾਹਰਨ ਦੇ ਰਿਹਾ, ਇੱਕ ਜੈਤੋ ਦੇ ਵਿੱਚ ਤੁਸੀਂ ਵੀ ਸ਼ਾਇਦ ਸਟੋਰੀ ਕੀਤੀ ਸੀ ਤੇ ਆਪਣਾ ਲੋਕ ਆਵਾਜ਼ ਵਾਲਿਆਂ ਨੇ ਵੀ ਸਟੋਰੀ ਕੀਤੀ ਸੀ, ਇੱਕ ਮਾਂ ਦੇ ਦੋਨੋਂ ਪੁੱਤ ਮਾਰਤੇ। ਜੈਤੋ ਇੱਕ ਮਾਂ ਦੇ ਦੋਨੋਂ ਪੁੱਤ ਮਾਰਤੇ। ਇੱਕ ਦੇ ਵਿੱਚ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਪ੍ਰਧਾਨ ਅਮਰਜੀਤ ਮਹਿਤਾ ਜਿਹੜਾ ਦੋਸ਼ੀ ਆ, ਉਹਨੂੰ ਕੋਰਟ ਨੇ ਸੰਮਣ ਕੀਤਾ, ਪਰ ਪੁਲਿਸ ਨੂੰ ਅੱਜ ਤੱਕ ਉਹ ਮਹਿਤਾ ਨਹੀਂ ਲੱਭਿਆ ਜਿਹਨੂੰ ਪੁਲਿਸ ਨੇ ਸਿਕਿਉਰਿਟੀ ਦਿੱਤੀ ਵੀ ਹੈ। ਹਾਂਜੀ, ਨੌ ਸਾਲਾਂ ਬਾਅਦ ਉਸ ਮਾਂ ਨੂੰ ਉਮੀਦ ਦੀ ਕੋਈ ਆਸ ਜਾਗੀ, ਮਤਲਬ ਆਸ ਦੀ ਕਿਰਨ ਜਾਗੀ ਸੀ, ਕੋਰਟ ਨੇ ਸੰਮਣ ਕੀਤਾ, ਪਰ ਪੁਲਿਸ ਨੂੰ ਸਾਡੀ ਨੂੰ ਜਿਹੜੀ ਉਹਦੇ ਨਾਲ ਤੁਰੀ ਫਿਰਦੀ ਹੈ, ਜਿਹਦੇ ਉਹਦੇ ਨਾਲ ਫੋਟੋਆਂ ਖਿਚਾ ਰਹੀ ਹੈ, ਜਿਹਦੇ ਨਾਲ aam aadmi party ਦੇ ਮੰਤਰੀ ਫੋਟੋਆਂ ਖਿਚਾ ਰਹੇ ਹੈ, ਉਹ ਮਹਿਤਾ ਦਿਖਣਾ ਹੀ ਬੰਦ ਹੋ ਜਾਂਦਾ, ਮਿਸਟਰ ਇੰਡੀਆ ਬਣ ਜਾਂਦਾ ਉਹ। ਤੁਸੀਂ ਦੇਖੋ ਨਹੀਂ ਦਿਖਿਆ। ਇਹਨਾਂ ਦਾ ਕੀ ਹੈ, ਉਹ ਮਾਂ ਦਾ ਜਦੋਂ ਇਹਨਾਂ ਨੇ ਪੁੱਤ ਮਾਰਿਆ ਇੱਕ, ਦੇਖੋ ਵਿਚਾਰ ਅਧੀਨ ਅਦਾਲਤ 'ਚ ਕੀ ਫੈਸਲਾ ਉਹ ਬਾਅਦ 'ਚੋਂ ਦੇਖਾਂਗੇ। ਜਦੋਂ ਉਹ ਮਾਂ ਦਾ ਪੁੱਤ ਮਾਰਿਆ ਜੀ, ਠੀਕ ਹੈ, ਉਹਦੇ ਉਹਦਾ ਜਿਹੜਾ ਦੂਜਾ ਪੁੱਤ ਸੀ, ਉਹ ਤੋਂ ਬਾਅਦ ਉਹਦਾ ਵੀ ਕਤਲ ਹੋ ਗਿਆ। ਠੀਕ ਹੈ, ਅੱਜ ਉਹ ਮੈਨੂੰ ਲੱਗਦਾ ਆਪਦੇ ਆਖਰੀ ਸਾਹ ਇਹਦੀ ਮਾਂ ਗਿਣ ਰਹੀ ਹੈ। ਤੇ ਇਹਨਾਂ ਦਾ ਇਹਨਾਂ ਦੀ ਕੀ ਸੋਚ ਹੈ, ਪੁਲਿਸ ਦੀ ਕੀ ਸੋਚ ਹੈ, ਇਹਨੂੰ ਲਮਕਾਉਣਾ ਵੱਧ ਤੋਂ ਵੱਧ।
ਜਿਵੇਂ ਇਹ ਵੱਡੀਆਂ ਉਦਾਹਰਨਾਂ ਤੁਸੀਂ ਦੇਤੀਆਂ, ਹੁਣ ਮੈਂ ਅਖੀਰ 'ਚ ਇੱਥੇ ਜਾਣਨਾ ਚਾਹਣਾ ਤੁਹਾਡੇ ਜ਼ੁਬਾਨੀ, ਤੁਸੀਂ ਦੱਸਿਆ ਕਿ ਅਮਨਦੀਪ ਦਾ ਕਸੂਰ ਹੋ ਸਕਦਾ ਹੈ। ਹੁਣ ਅਮਨਦੀਪ ਨੇ ਗੱਲਾਂ ਵੱਡੀਆਂ ਕਰ ਦਿੱਤੀਆਂ ਜਿਹੜੀਆਂ ਕਿ ਬਾਅਦ ਵਿੱਚ ਕਹਿੰਦੇ ਉਹਨੂੰ ਉਹੀ ਗੱਲਾਂ ਮਰਵਾ ਗਈਆਂ, ਤੁਹਾਨੂੰ ਇਸ ਤਰ੍ਹਾਂ ਲੱਗਦਾ?
ਇਹ ਜਿਹੜੀਆਂ ਤੁਸੀਂ ਗੱਲਾਂ ਕਹੋਗੇ ਨਾ ਜੀ ਮਰਵਾ ਗਈਆਂ, ਇਹ ਵੀ ਗੱਲਾਂ ਗਲਤ ਹੈ। ਉਹਦੇ ਪਿੱਛੇ ਕਾਰਨ ਤੁਹਾਨੂੰ ਮੈਂ ਦੱਸਦਾ। ਜਿਹੜਾ ਫਰੀਜ਼ਿੰਗ ਵਾਲਾ, ਜਿਹੜਾ ਪ੍ਰਾਪਰਟੀ ਅਟੈਚ ਵਾਲਾ ਸਿਸਟਮ ਹੈ, ਫਰੀਜ਼ ਵਾਲਾ ਸਿਸਟਮ ਹੈ, ਉਹ ਕਿਤੇ ਇਹ ਪੰਜ ਤੋਂ ਦਸ ਦਿਨਾਂ ਦਾ ਪ੍ਰੋਸੈਸ ਨਹੀਂ ਸੀ। ਉਹ ਪ੍ਰੋਸੈਸ ਦੇ ਉੱਤੇ ਮਹੀਨੇ ਤੋਂ ਡੇਢ ਮਹੀਨਾ ਲੱਗਿਆ। ਉਹ ਇੰਟਰਵਿਊ ਤੋਂ ਪਹਿਲਾਂ ਦਾ ਪ੍ਰੋਸੈਸ ਚੱਲਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਜਿਹੜੀ ਵਿਜੀਲੈਂਸ ਹੈ, ਵਿਜੀਲੈਂਸ ਨੇ ਜਿਹੜੀਆਂ ਪ੍ਰਾਪਰਟੀ ਦੀਆਂ ਕੈਲਕੂਲੇਸ਼ਨਾਂ ਸ਼ੁਰੂ ਕੀਤੀਆਂ, ਜਿਹੜਾ ਸਾਰਾ ਸਿਸਟਮ ਕੀਤਾ, ਉਹ ਅੱਜ ਨਹੀਂ ਕੀਤਾ, ਉਹ ਵੀ ਮਹੀਨੇ ਪੰਦਰਾਂ ਦਿਨ ਪਹਿਲਾਂ ਦਾ ਸ਼ੁਰੂ ਕੀਤਾ ਹੋਇਆ ਜੀ। ਇਹਨੂੰ ਫਸਾਉਣ ਦੀ, ਇਹਨੂੰ ਟੰਗਣ ਦੀ ਇਹ ਪਹਿਲਾਂ ਹੀ ਉਹ ਬਣ ਗਈ ਸੀ। ਪੁਲਿਸ ਦਾ ਇੱਕ ਸਿਸਟਮ ਹੁੰਦਾ ਜੀ, ਤੁਹਾਨੂੰ ਹੋਰ ਦੱਸਦਾ। ਮੰਨ ਲਓ ਉਹਨਾਂ ਨੇ ਸੋਚ ਲਿਆ ਵੀ ਅਸੀਂ ਜੀ ਫਲਾਨਾ ਲਾਧੂਕਾ ਸਾਹਿਬ ਨੂੰ ਟੰਗਣਾ, ਇਹ ਜਿੱਦੀ, ਇਹ ਇੰਨੇ ਹੰਕਾਰੇ ਵੇ ਹੁੰਦੇ ਆ ਅਫਸਰ। ਮੰਨ ਲਓ ਇਹਨਾਂ ਨੇ ਸੋਚ ਲਿਆ ਵੀ ਤੁਹਾਡਾ ਮਹੀਨਾ ਅੰਦਰ ਲਵਾਉਣਾ, ਕੋਰਟ ਨੇ ਦੇਖਿਆ ਵੀ ਪਰਚਾ ਜਮ੍ਹਾਂ ਨਜਾਇਜ਼ ਦਿੱਤਾ, ਕੋਰਟ ਪੰਜ ਦਿਨਾਂ ਬਾਅਦ ਤੁਹਾਨੂੰ ਬੇਲ ਦੇਣ ਲੱਗੀ ਹੈ। ਤੁਹਾਡੀਆਂ ਇਹ ਆਮ ਹੀ ਪੰਜਾਬੀਆਂ ਦੇ ਸਾਹਮਣੇ ਦੇਖਣ ਚਾਹੁੰਦਾ ਹੋਣਾ, ਤੇ ਪੰਜਾਬ ਦੇ ਵਿੱਚ ਹੁੰਦਾ ਇਹ ਇਹ ਕਾਰੀਗਰੀ ਸਿਰਫ ਤੇ ਸਿਰਫ ਪੰਜਾਬ ਪੁਲਿਸ ਕੋਲੇ ਆ। ਮੰਨ ਲਓ ਤੁਹਾਡੀ ਪੰਜਵੇਂ ਦਿਨ ਜੱਜ ਜ਼ਮਾਨਤ ਲੈਣ ਲੱਗਿਆ, ਸ਼ਾਮ ਨੂੰ ਪਤਾ ਲੱਗੂ ਵੀ ਜਦੋਂ ਨੂੰ ਤੁਸੀਂ ਬੇਲ ਭਰਨੀ ਉਦੋਂ ਪਹਿਲੇ ਜਨਾਬ ਇਹਦਾ ਇੱਕ ਪ੍ਰੋਡਕਸ਼ਨ ਵਾਰੰਟ ਤੇ ਇਹਨੂੰ ਲੈ ਕੇ ਜਾਣਾ, ਇੱਕ ਮੁਕੱਦਮਾ ਹੋਰ ਦਰਜ ਹੈ ਜੀ, ਉਹਦੇ 'ਚ ਦੂਜੇ ਦਿਨ ਜ਼ਮਾਨਤ ਲੈ ਲਓ, ਤੀਜੇ ਦਿਨ ਜ਼ਮਾਨਤ ਲੈ ਲਓ, ਆ ਜਨਾਬ ਇੱਕ ਪਰਚਾ ਹੋਰ ਸੀ। ਤਾਂ ਇਹ ਇਹਨਾਂ ਦੀ ਮਹਾਰਤ ਹਾਸਲ ਹੈ ਕਿਹੜੇ ਬੰਦੇ ਨੂੰ ਕਿਵੇਂ ਟੰਗਣਾ। ਇਹੀ ਜੇ ਅਮਨਦੀਪ ਛੇ ਮਹੀਨੇ ਅੰਦਰ ਲਾ ਲੈਂਦੀ, ਇਹ 'ਚ ਜ਼ਮਾਨਤ ਨਾ ਕਰਾਉਂਦੀ, ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹੈ, ਨਾ ਇਹ 'ਤੇ ਵਿਜੀਲੈਂਸ ਵਾਲਾ ਕੇਸ ਹੋਣਾ ਸੀ, ਨਾ ਇਹਦੀ ਪ੍ਰਾਪਰਟੀ ਫਰੀਜ਼ ਹੋਣੀ ਸੀ।
ਤੁਸੀਂ ਇਹ ਸਾਰੇ ਕੇਸ ਬਾਰੇ ਜਾਣਕਾਰੀ ਦਿੱਤੀ ਹੈ, ਬਹੁਤ ਸ਼ੁਕਰੀਆ। ਐਡਵੋਕੇਟ ਸੰਦੀਪ ਪਾਠਕ, ਜਿਨ੍ਹਾਂ ਨੇ ਇੱਥੋਂ ਦੇ ਵਾਸੀ ਹੋਣ ਕਰਕੇ ਵੀ ਤੇ ਇੱਥੋਂ ਦੀਆਂ ਅੰਦਰਲੀਆਂ ਗੱਲਾਂ ਇਹਨਾਂ ਨੇ ਦਾਅਵਾ ਕੀਤਾ ਜਿਹੜੀਆਂ ਗੱਲਾਂ ਦਾ ਔਰ ਲੋਕ ਕਿਵੇਂ ਹਿਸਾਬ ਲਾ ਰਹੇ ਆ ਉਸ ਦੇ ਬਾਰੇ ਆਪ ਦਾ ਵਿਆਖਿਆ ਕੀਤੀ ਹੈ, ਵਿਚਾਰ ਸਾਂਝੇ ਕੀਤੇ ਹੈ। ਤੁਹਾਡਾ ਕੀ ਮੰਨਣਾ, ਤੁਹਾਡੀ ਸਮਝ ਕੀ ਕਹਿੰਦੀ ਹੈ? ਤੁਸੀਂ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।